ਸੋਨਾਲੀਕਾ ਵਰਲਡ ਟਰੈਕ ਸੱਠ ਆਰ ਐਕਸ ਆ ਗਿਆ।
ਹਾਂ ਜੀ।
ਕਿੰਨੇ ਮਾਡਲ ਹੈ ਬਈ?
ਉੱਨੀ ਮਾਡਲ ਹੈ ਜੀ।
ਉੱਨੀ ਮਾਡਲ ਆ ਤੇ ਕੀ ਡਿਮਾਂਡ ਆ?
ਇਹਦੀ ਡਿਮਾਂਡ ਛੇ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਠੀਕ ਆ ਜੀ। ਜੌਂਡੀਅਰ ਤਰਵੰਜਾ ਦਸ ਕਲਰ ਸ਼ਿਫਟ B three ਵਾਲਾ, ਇਹ ਕਿੰਨੇ ਮਾਡਲ ਆ ਜੀ?
ਇੱਕੀ ਮਾਡਲ ਆ ਬਾਈ ਇਹ।
ਇੱਕੀ ਮਾਡਲ ਆ। ਇਹਦੇ ਇਹਦੀ ਕੀ ਡਿਮਾਂਡ ਰੱਖੀ ਹੈ?
ਇਹਦੀ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ।
ਹਾਂ।
ਇਹ ਕਿੰਨੇ ਮਾਡਲ ਆ ਜੀ?
ਇਹ ਉੱਨੀ ਮਾਡਲ ਹੈ ਜੀ।
ਉੱਨੀ ਮਾਡਲ ਆ। ਇਹ ਕੀ ਡਿਮਾਂਡ ਕਰਦੇ ਜੀ?
ਇਹਦੀ ਡਿਮਾਂਡ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਠੀਕ ਆ ਜੀ।
ਕੰਟੈਕਟ ਨੰਬਰ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ।
ਠੀਕ ਆ ਜੀ। ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਆਪਾਂ ਖੜੇ ਹਾਂ ਤਲ- Barnala Tractor Mandi 'ਚ ਤੇ ਆਪਣੇ ਨਾਲ ਆਪਣਾ ਛੋਟਾ ਵੀਰ ਗੁਲਾਬ ਜੁੜਿਆ। ਸਾਰੀ ਗੱਲਬਾਤ ਕਰਦੇ ਹਾਂ ਟਰੈਕਟਰਾਂ ਬਾਰੇ, ਚੰਗੀ ਤਰ੍ਹਾਂ ਜਾਣਕਾਰੀ ਦਊਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਵਧੀਆ ਬਾਈ।
ਇਹ ਚੱਲੂਗਾ ਮੌਣ ਬਾਈ ਮਹੀਨਾ ਪੂਰਾ?
ਹਾਂ ਜੀ।
ਤੇ ਕਿੰਨੇ ਕ ਟਰੈਕਟਰ ਹੈਗੇ ਆ ਬਾਈ ਆਪਣੇ ਕੋਲੇ ਅੱਜ?
ਆਪਣੇ ਕੋਲ ਪੰਜ ਸੀਟਰ ਟਰੈਕਟਰ ਹੈ ਜੀ।
ਠੀਕ ਹੈ ਜੀ। ਤੇ ਸਟਾਰਟ ਕਰਦੇ ਆ ਬਾਈ ਆਪਾਂ ਸੋਨਾਲੀਕੇ ਤੋਂ।
ਹਾਂ ਜੀ।
ਸੋਨਾਲੀਕਾ ਵਰਲਡ ਟਰੈਕ ਸੱਠ ਆਰ ਐਕਸ ਆ ਗਿਆ।
ਹਾਂ ਜੀ।
ਕਿੰਨੇ ਮਾਡਲ ਹੈ ਬਾਈ?
ਉੱਨੀ ਮਾਡਲ ਹੈ ਜੀ।
ਉੱਨੀ ਮਾਡਲ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਇਹ ਨੱਬੇ ਤੋਂ ਪਚਾਨਵੇਂ ਪੈਸੇ ਜੀ।
ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਰਿਵਰਸ ਪੀਟੀਓ ਤੇ ਐਂਪ ਪੰਪ ਵਗੈਰਾ ਨਾਲ ਹੀ ਦੇਵੋਗੇ ਬਾਈ?
ਸਭ ਕੁਝ ਨਾਲ ਆ ਬਾਈ।
ਠੀਕ ਆ। ਤੇ ਕਿੰਨੇ ਘੰਟੇ ਚੱਲਿਆ ਬਈ ਇਹ?
ਇਹ ਸਾਢੇ ਨੌ ਸੌ ਘੰਟੇ ਚੱਲਿਆ ਹੋਇਆ ਜੀ।
ਠੀਕ ਆ ਜੀ। ਤੇ ਕਿੰਨ
ਆਪਣੇ ਕੋਲ ਜਿੰਨੇ ਬਈ ਟਰੈਕਟਰ ਨੇ ਸਾਰੇ ਖੇਤੀਬਾੜੀ ਦੇ ਚੱਲੇ ਹੁੰਦੇ, ਕੋਈ ਕਿਰਾਏ ਭਾੜੇ ਵਾਲਾ ਟਰੈਕਟਰ ਨਹੀਂ ਹੁੰਦਾ ਆਪਣੇ ਕੋਲ।
ਠੀਕ ਆ ਜੀ। ਤੇ ਨਾਲ ਦੀ ਟਾਇਰਾਂ ਵਾਲੇ ਹੁੰਦੇ ਆ ਸਾਰੇ ਟਰੈਕਟਰ ਲਗਭਗ।
ਹਾਂ, ਉਹ ਜ਼ਿਮੀਂਦਾਰ ਦਾ ਬਈ ਬਹੁਤ ਟਾਇਰ ਹੀ ਟਾਇਰ ਮੁੱਕਦੇ ਵਾਹਣ ਚ ਦਾ।
ਠੀਕ ਠੀਕ ਆ ਬਾਈ। ਤੇ ਕਿੰਨੇ ਮਾਡਲ ਆ ਇਹ?
ਉੱਨੀ ਜੀ।
ਉੱਨੀ ਮਾਡਲ ਆ। ਤੇ ਕੀ ਡਿਮਾਂਡ ਆ?
ਇਹਦੀ ਡਿਮਾਂਡ ਛੇ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਠੀਕ ਆ ਜੀ। ਤੇ ਤਿੰਨ ਸਪੀਡ ਆ।
ਥਰੀ ਸਪੀਡ ਆ ਬਈ ਇਹ।
ਕਿੰਨੇ ਘੰਟੇ ਚੱਲੇ ਸੀ ਇਹ?
ਸਾਢੇ ਨੌ ਸੌ ਜੀ।
ਸਾਢੇ ਨੌ ਸੌ ਘੰਟੇ ਚੱਲਿਆ ਹੋਇਆ।
ਇਹਦੇ ਵਿੱਚ ਇੰਨੇ ਫੀਚਰ, ਇਹਨੂੰ ਚਾਹੇ ਡਬਲ ਪੀਟੀਓ ਕਰ ਲਾ, ਚਾਹੇ ਰਿਵਰਸ ਪੀਟੀਓ ਕਰ ਲਾ, ਚਾਹੇ ਹਰ ਇੱਕ ਤਰ੍ਹਾਂ ਪੀਟੀਓ ਹੈ ਇਹਦੇ ਵਿੱਚ ਹੀ।
ਹਾਂਜੀ, ਠੀਕ ਆ ਬਾਈ। ਹੈਵੀ ਡਿਊਟੀ।
ਹਰ ਇੱਕ ਚੀਜ਼ ਦਾ ਐਕਸ਼ਨ ਆ ਇਹਦਾ।
ਠੀਕ ਆ। ਪੂਰਾ ਆਪਾਂ ਕਹਿ ਸਕਦੇ ਆ top full top model tractor ਆ।
ਹਾਂ,
ਅੱਗੇ ਬਾਈ,
ਅੱਗੇ ਸੱਤ ਸੌ ਪੰਜਾਹ ਸੋਨਾਲੀਕਾ ਆ ਗਿਆ ਜੀ।
ਅੱਗੇ ਸੋਨਾਲੀਕਾ D I ਸੱਤ ਸੌ ਪੰਜਾਹ ਆਰ ਐਕਸ, ਇਹ ਕਿੰਨੇ ਮਾਡਲ ਆ ਜੀ?
ਆਰ ਐਕਸ ਆਰ। ਇਹ ਸਤਾਰਾਂ ਜੀ।
ਸਤਾਰਾਂ ਮਾਡਲ। ਇਹਦੇ ਟਾਇਰਾਂ ਟੂਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹਦੇ ਪਚਾਸੀ ਨੱਬੇ ਪੈਸੇ ਟਾਇਰ ਨਾਲ ਦੇ, ਬਹੁਤ ਵਧੀਆ ਤੇ ਗੁੱਡ ਕੰਡੀਸ਼ਨ ਟਰੈਕਟਰ ਹੈ ਜੀ।
ਨਾਲ ਦੇ ਟਾਇਰ ਆ।
ਹਾਂ,
ਇਹ ਕੀ ਡਿਮਾਂਡ ਹੈ ਇਹਦੀ?
ਇਹਦੀ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਜੀ।
ਇਹ ਕਿੰਨੇ ਘੰਟੇ ਚੱਲਿਆ ਹੋਊਗਾ?
ਇਹ ਦੋ ਕੁ ਹਜ਼ਾਰ ਦੇ ਲਗਭਗ ਚੱਲਿਆ ਹੋਊ ਜੀ।
ਠੀਕ ਆ ਜੀ। ਪੂਰਾ ਕੋਕਾ ਪੀਸ ਕੰਡੀਸ਼ਨ ਆ ਇਹ ਟਰੈਕਟਰ।
ਹਾਂ, ਅੱਗੇ ਸੱਠ ਪੰਜ ਆ ਕੇ ਫਾਰਮ ਟਰੈਕ ਵਾਲਾ ਜੀ।
ਤੇ ਅੱਗੇ ਬਈ, ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਪਚਵੰਜਾ ਟੀ ਟਵੰਟੀ, ਝੋਟੇ ਗੇਅਰ ਵਾਲਾ ਕਹਿੰਦੇ ਇਹਨੂੰ।
ਹਾਂ,
ਫਾਈਬਰ ਵਾਲੀ ਹੁੱਡ ਲੱਗੀ ਹੋਈ ਆ, ਸੁਪਰ ਮੈਕਸ ਮਾਡਲ ਆ ਗਿਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਅਗਲਾ ਬਈ?
ਟਾਇਰ ਦੇ ਪਚਾਨਵੇਂ ਪੈਸੇ ਨਾਲ ਦੇ ਜੀ।
ਨਾਲ ਦੇ ਆ ਬਈ, ਨਾਲ ਦੇ ਪਚਾਨਵੇਂ ਪੈਸੇ ਟਾਇਰ ਆ।
ਹਾਂ
ਦੇਖ ਸਕਦੇ ਹੋ ਪੂਰੀ ਕੋਕਾ ਪੀਸ ਕੰਡੀਸ਼ਨ ਆ ਟਰੈਕਟਰ ਦੀ। ਰੰਗ ਰੰਗ ਪੇਂਟ ਦਾ ਓਰੀਜਨਲ ਆ ਬਈ।
ਹਾਂ ਜੀ।
ਤੇ ਕਿੰਨੇ ਮਾਡਲ ਆ ਇਹ?
ਇਹ ਅਠਾਰਾਂ ਮਾਡਲ ਹੈ ਜੀ।
ਇਹਦੀ ਕੀ ਡਿਮਾਂਡ ਆ?
ਇਹਦੀ ਛੇ ਲੱਖ ਬੱਤੀ ਹਜ਼ਾਰ ਰੁਪਏ ਜੀ।
ਇਹ ਨੰਬਰ ਸਾਰੇ ਟਰੈਕਟਰ ਪੰਜਾਬ ਹੀ ਆ ਬਈ,
ਸਾਰੇ ਰੇਡਰ ਪੰਜਾਬ ਨੰਬਰ ਆ, ਫਸਟ ਓਨਰ ਹੁੰਦੇ ਜੀ।
ਫਸਟ ਓਨਰ ਜਾਂ ਸੈਕੰਡ ਓਨਰ?
ਹਾਂ,
ਠੀਕ ਆ ਜੀ।
ਤੇ ਅੱਗੇ ਬਾਈ?
ਅੱਗੇ ਤਰਵੰਜਾ ਦਸ ਆ ਗਿਆ ਜੌਂਡੀਅਰ ਜੀ।
ਅੱਗੇ ਆ ਗਿਆ ਬਾਈ ਜੀ ਜੌਂਡੀਅਰ ਤਰਵੰਜਾ ਦਸ, ਕਲਰ ਸ਼ਿਫਟ B three ਵਾਲਾ। ਇਹ ਕਿੰਨੇ ਮਾਡਲ ਆ ਜੀ?
ਇੱਕੀ ਮਾਡਲ ਆ ਬਾਈ ਇਹ।
ਇੱਕੀ ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਇਹਦੇ ਪਚਾਨਵੇਂ ਪੈਸੇ ਆ ਜੀ ਨਾਲ ਦੇ।
ਪਚਾਨਵੇਂ ਪੈਸੇ ਨਾਲ ਦੇ ਟਾਇਰ।
ਫੁੱਲ ਟੌਪ ਵਾਲਾ, ਹਿੱਸਾ ਖੁੱਲਦਾ, ਡਬਲ ਪੀਟੀਓ।
ਠੀਕ ਆ ਬਾਈ, ਪੰਜਾਬ ਨੰਬਰ ਆ ਇਹ ਵੀ।
ਪੰਜਾਬ ਨੰਬਰ।
ਇਹ full top model, double distributor, ਤੇ ਇਹਦੀ ਕੀ ਡਿਮਾਂਡ ਰੱਖੀ ਹੈ?
ਇਹਦੀ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਜੀ।
ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ। ਇਹ ਚੋਂ ਮਾਣ ਤਾਨ ਹੋਊ ਸਾਰਿਆਂ ਚੋਂ?
ਮਾਣ ਤਾਨ ਬਾਕੀ ਦਾ ਕਰਾਂਗੇ ਜੀ।
ਠੀਕ ਹੈ ਜੀ। ਅੱਗੇ ਜੀ?
ਅੱਗੇ ਅੱਠ ਸੌ ਪੰਜਾਹ ਆ ਗਿਆ ਜੀ।
ਸਵਰਾਜ ਅੱਠ ਸੌ ਪਚਵੰਜਾ ਪੰਜ ਸਟਾਰ।
ਹਾਂ।
ਇਹ ਕਿੰਨੇ ਮਾਡਲ ਆ ਜੀ?
ਇਹ ਉੱਨੀ ਮਾਡਲ ਆ ਜੀ।
ਉੱਨੀ ਮਾਡਲ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਅੱਸੀ ਤੋਂ ਪਚਾਸੀ ਪੈਸੇ ਸੋਲਾਂ ਦੇ ਟਾਇਰਾਂ ਚ ਜੀ।
ਸੋਲਾਂ ਦੇ ਟਾਇਰ, ਨਾਲ ਦੇ ਟਾਇਰ ਬਈ?
ਨਾਲ ਦੇ ਜੀ।
ਦੇਗੀ ਚੁੱਲ੍ਹੇ ਵਾਲਾ।
ਦੇਖੀ।
ਅਲੱਗ ਦੇ ਕਲੱਚ ਵਾਲਾ।
ਹਾਂ, ਅੱਧ ਕਲੱਚ ਆ।
ਤਿੰਨ ਸਪੀਡ ਆ ਕਿ ਦੋ ਸਪੀਡ ਆ ਇਹ?
ਸਪੀਡ ਦੋ ਆ ਜੀ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਕਰਦੇ ਜੀ?
ਇਹਦੀ ਡਿਮਾਂਡ ਛੇ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਛੇ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ।
ਹਾਂਜੀ।
ਤੇ ਇੰਨੀ ਅੱਜ ਬਈ, ਅੱਜ ਇੰਨੀ ਆ ਟਰੈਕਟਰ ਮੰਡੀ ਦੇ ਆਪਣੇ?
ਹਾਂਜੀ।
ਠੀਕ ਹੈ ਜੀ। ਐਡਰੈਸ ਦੀ ਗੱਲ ਕਰੀਏ ਜੇ ਬਈ?
ਐਡਰੈਸ ਆਪਾਂ ਹੰਡਾ ਸਟੈਂਡਰਡ ਚੌਂਕ 'ਚ ਖੜੇ ਹੁੰਦੇ ਜੀ, ਬਾਬਾ ਟਰੈਕਟਰ ਸੇਲ ਵਿਚਾਰੇ ਦੇ ਸ਼ੋਰੂਮ ਬਣਾਇਆ ਹੋਇਆ ਉੱਥੇ।
ਠੀਕ ਹੈ ਜੀ, ਮੰਡੀ ਤੋਂ ਬਣਾ।
ਹਾਂ, ਮੰਡੀ ਦੇ ਉੱਥੇ ਖੜੇ ਹੁੰਦੇ।
ਉੱਥੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਈ?
ਉੱਥੇ ਵੀਹ ਪੱਚੀ ਟਰੈਕਟਰ ਹੁੰਦੇ ਹਰ ਵਕਤ ਜੀ।
ਹਾਂਜੀ, ਤੇ ਆਪਣਾ ਕੰਟੈਕਟ ਦੱਸ ਦਿਓ ਬਾਈ।
ਆਪਣਾ ਕੰਟੈਕਟ ਨੰਬਰ ਸਤਾਨਵੇਂ ਸੱਤ ਸਤਾਨਵੇਂ ਪੈਂਹਠ ਪੰਜ ਸੌ ਦੋ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ।
ਧੰਨਵਾਦ।
ਧੰਨਵਾਦ।